ਮੇਰਾ ਨਾਮ ਮਾਸਟਰ ਬਲਵਿੰਦਰ ਕੁਮਾਰ ਹੈ ਜੀ।
ਤੁਸੀਂ ਸਰ ਕਿਹੜੀ ਜਗ੍ਹਾ ਤੋਂ?
ਕਪੂਰਥਲਾ ਤੋਂ ਰਹਿਣ ਵਾਲੇ।
ਠੀਕ ਹੈ।
ਸਰ,
ਅੱਜ ਤੁਸੀਂ ਇਕੱਠੇ ਹੋਏ ਹੋ ਖੋਜੇਵਾਲ ਓਪਨ ਡੋਰ ਚਰਚ ਵਿਖੇ, ਕੀ ਕਾਰਨ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਸਾਡਾ ਕਪੂਰਥਲੇ ਜ਼ਿਲ੍ਹੇ ਦਾ ਹੈੱਡ ਆਫਿਸ ਹੈ, ਪੀਸੀਪੀ ਕਮੇਟੀ, ਇਹ ਸਾਡਾ ਹੈੱਡ ਆਫਿਸ ਆ। ਤਾਂ ਬੜੀ ਮਾੜੀ ਗੱਲ ਆ ਕਿ ਹੈੱਡ ਆਫਿਸ ਦੇ ਬਾਹਰ ਗੇਟ ਦੇ ਉੱਤੇ ਹੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਜੋ ਰਾਤ ਇਹ ਘਟਨਾ ਕੀਤੀ ਗਈ ਆ, ਉਹ ਬਹੁਤ ਹੀ ਨਿੰਦਣਯੋਗ ਆ। ਆਪਾਂ ਜਾਣਦੇ ਕਿ ਕਪੂਰਥਲੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਧਰਮਾਂ ਦੇ ਜਦੋਂ ਕੋਈ ਉਹਨਾਂ ਦੇ ਦਿਨ ਆਉਂਦੇ ਆ, ਜਨਮ ਦਿਨ ਆਉਂਦੇ ਆ ਜਾਂ ਕੁਛ ਵੀ ਆਉਂਦੇ ਆ, ਤੇ ਉਹਦੇ ਉੱਤੇ ਸਾਰੇ ਧਰਮਾਂ ਦੇ ਬੋਰਡ ਜਿਹੜੇ ਫਲੈਕਸ ਬੋਰਡ ਲਗਾਏ ਜਾਂਦੇ ਆ। ਪਰ ਇਹਦੇ ਵਿੱਚ ਕੀ ਆ ਕਿ ਅਸੀਂ ਦੇਖਦੇ ਹਾਂ, ਪਿਛਲੇ ਕੁਛ ਸਾਲਾਂ ਤੋਂ ਦੇਖਦੇ ਹਾਂ ਕਿ ਜਿਹੜਾ ਕ੍ਰਿਸਚੀਅਨਿਟੀ 'ਤੇ ਹੀ ਮਸੀਹ ਭਾਈਚਾਰੇ ਦੇ ਬੋਰਡ ਜਿਹੜੇ ਆ ਉਹ ਪਾੜੇ ਜਾਂਦੇ ਆ, ਬੇਅਦਬੀ ਕੀਤੀ ਜਾਂਦੀ ਆ। ਜਦੋਂ ਹੋਰ ਕਿਸੇ ਧਰਮ ਦੇ ਵਿੱਚ ਬੇਅਦਬੀ ਹੁੰਦੀ ਆ ਤਾਂ ਬਹੁਤ ਜਲਦੀ ਐਕਸ਼ਨ ਲਿਆ ਜਾਂਦਾ, ਪਰ ਅਸੀਂ ਦੇਖਦੇ ਹਾਂ ਕਿ ਜਦੋਂ ਕ੍ਰਿਸਚਨ ਧਰਮ ਦੇ ਵਿੱਚ ਕੋਈ ਇੱਦਾਂ ਦੀ ਹੈਪਨਸ ਹੁੰਦੀ ਆ ਤੇ ਉਹਦੀ ਕਾਰਵਾਈ ਬਹੁਤ ਢਿੱਲੀ ਪੈ ਜਾਂਦੀ ਆ। ਪਰ ਅਸੀਂ ਮੰਗ ਕਰਦੇ ਹਾਂ।
ਕੀ ਕਾਰਨ ਕੀ ਹੈ? ਦੇਖੋ, ਐਡੀ ਵੱਡੀ ਘਟਨਾ ਵਾਪਰ ਗਈ ਹੈ ਖੋਜੇਵਾਲ, ਪਰ ਜੇ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਸਿਰਫ ਇੱਕ ਆਈਓ ਕਿ ਉਹ ਵੀ ਚੌਂਕੀ ਇੰਚਾਰਜ ਹੀ ਇਕੱਲਾ ਆ ਕੇ ਇਸ ਚੀਜ਼ ਦਾ ਮੁਆਇਨਾ ਕਰ ਰਿਹਾ ਵਾ, ਕੋਈ ਉੱਚ ਅਧਿਕਾਰੀ ਨਹੀਂ ਪਹੁੰਚਿਆ, ਤਾਂ ਕਿੱਦਾਂ ਦੇਖਦੇ ਕਿ ਕਿਤੇ ਨਾ ਕਿਤੇ ਕੋਈ ਸਿਆਸਤ ਤਾਂ ਨਹੀਂ ਹੈਗੀ?
ਬਿਲਕੁਲ ਜੀ, ਇਹਦੇ ਪਿੱਛੇ ਬਹੁਤ ਸਾਰੀਆਂ ਸਿਆਸਤਦਾਨ ਜਿਹੜੇ ਕਿ ਸ਼ਰਾਰਤੀ ਅਨਸਰ ਆ, ਜਦੋਂ ਉਹ ਫੜ ਲਏ ਜਾਂਦੇ ਆ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਉਹਨਾਂ ਦੀ ਪੂਰੀ ਇਨਕੁਆਰੀ, ਇਨਵੈਸਟੀਗੇਸ਼ਨ ਨਹੀਂ ਕੀਤੀ ਜਾਂਦੀ ਕਿ ਕਿਹਨਾਂ ਵੱਲੋਂ ਇਹ ਕੀਤਾ ਗਿਆ। ਪੂਰੀ ਉਹਨਾਂ ਦੇ ਕਰਨੀ ਚਾਹੀਦੀ ਇਨਵੈਸਟੀਗੇਸ਼ਨ ਕਿ ਕਿਹੜੇ ਸ਼ਰਾਰਤੀ ਅਨਸਰ, ਉਹਨਾਂ ਦੇ ਪਿੱਛੇ ਬੈਕਅਪ, ਕੋਈ ਨਾ ਕੋਈ ਬੈਕਅਪ ਤਾਂ ਹੁੰਦਾ ਹੀ ਆ।
ਹੁਣ ਤੁਹਾਡੀ ਮੰਗ ਕੀ ਹੈ?
ਹੁਣ ਸਾਡੀ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ ਮੰਗ ਆ ਕਿ ਆਉਣ ਵਾਲੇ ਦਿਨਾਂ 'ਚ ਕ੍ਰਿਸਮਸ ਆ ਰਿਹਾ ਤੇ ਉਹਦੇ ਲਈ ਪਹਿਲਾਂ ਹੀ ਜਿਹੜੀਆਂ ਡਿਊਟੀਆਂ ਜਿਹੜੀਆਂ ਸਖਤ ਲਾ ਦਿੱਤੀਆਂ ਜਾਣ। ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਘਟਨਾ ਕੀਤੀ ਆ, ਜਲਦ ਉਹਨਾਂ ਨੂੰ ਅਰੈਸਟ ਕਰਕੇ FIR ਉਹਨਾਂ 'ਤੇ ਕੀਤੀ ਜਾਵੇ ਤਾਂ ਉਹਨਾਂ ਦੇ ਪਿੱਛੇ ਜਿਹੜੀਆਂ ਸ਼ਰਾਰਤੀ ਤਾਕਤਾਂ ਕੰਮ ਕਰਦੀਆਂ, ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ।
Thank you.
ਪ੍ਰਸ਼ਾਸਨ ਦੀ ਜਿਹੜੀ ਆ ਕੋਈ ਕਾਰਵਾਈ ਨਹੀਂ ਕੀਤੀ ਇਸ ਜਗ੍ਹਾ ਤੇ। ਉਹ ਸਵੇਰ ਦੇ ਅਸੀਂ ਦੇਖ ਰਹੇ ਹਾਂ, ਸਿਰਫ ਦੋ ਚਾਰ ਜਿਹੜੇ ਮੁਲਾਜ਼ਮ ਉਹਨਾਂ ਨੇ ਲਾਏ ਆ ਔਰ ਬਹੁਤ ਵੱਡਾ ਜਿਹੜਾ ਇਹ ਕੰਮ ਹੋਇਆ ਹੈ, ਕਿਉਂਕਿ ਇਹ ਹਮੇਸ਼ਾ ਦਾ ਇਹ ਕੰਮ ਹੈਗਾ, ਇੱਕ ਦਿਨ ਦਾ ਕੰਮ ਨਹੀਂ ਆ। ਇਹਨੂੰ ਅੱਜ ਨਾ ਰੋਕਿਆ ਤੇ ਕੱਲ੍ਹ ਨੂੰ ਬਹੁਤ ਸਾਰੇ ਜਿਹੜੇ ਸ਼ਰਾਰਤੀ ਆ ਉਹ ਵੱਡਾ ਕੰਮ ਕਰ ਦੇਣਗੇ। ਅੱਜ ਹੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਆ ਇਹਨਾਂ ਤੇ ਜ਼ਰੂਰ ਕੀਤੀ ਜਾਵੇ, ਤਾਂ ਕਿ ਅਸੀਂ ਜਿਹੜੀ ਸਾਡੀ ਕੌਮ ਹੈਗੀ ਹੈ, ਸੁੱਖ ਸ਼ਾਂਤੀ ਹਰੇਕ ਪ੍ਰਸ਼ਾਸਨ ਦੀ, ਹਰੇਕ ਇਨਸਾਨ ਦੀ ਅਸੀਂ ਮੰਗਦੇ ਹਾਂ, ਤਾਂ ਕਿ ਅਸੀਂ ਕੋਈ ਗਲਤ ਕਦਮ ਜਿਹੜਾ ਉਹ ਚੁੱਕ ਨਾ ਸਕੀਏ। ਜਿੰਨੀ ਵੀ ਕੋਈ ਸ਼ਰਾਰਤ ਜਿਹਨੇ ਰਾਤ ਕੀਤੀ ਹੈ 12 ਵਜੇ ਤੋਂ ਬਾਅਦ, ਉਹਨਾਂ ਦੀ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ, ਸਾਡੀ ਇਹ ਮੰਗ ਹੈ।
ਮੇਰਾ ਨਾਮ ਜਸਵਿੰਦਰ ਬਿੱਟਾ। ਦੇਖੋ, ਹਰ ਸਾਲ ਨਾ ਇਹ ਜਿਹੜੀ ਚੀਜ਼ ਜਿਹੜੀ ਹੈ ਨਾ, ਕ੍ਰਿਸਮਿਸ ਦੇ ਤਿਉਹਾਰ 'ਤੇ ਆਣ ਕੇ ਹਰ ਸਾਲ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਕ੍ਰਿਸਮਿਸ ਦਾ ਤਿਉਹਾਰ ਆਉਂਦਾ ਤੇ ਬੋਰਡ ਫਲੈਕਸੀਆਂ ਜਿਹੜੀਆਂ ਤੇ ਕੋਈ ਇਹੋ ਜਿਹੀਆਂ ਚੀਜ਼ਾਂ ਜੋ ਸ਼ਰਾਰਤੀ ਅਨਸਰ ਕਰਦੇ ਆ, ਉਹ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਜਿਹੜੀਆਂ ਕ੍ਰਿਸਮਿਸ 'ਤੇ ਆਣ ਕੇ ਜਿਹੜੀਆਂ ਆਉਂਦੀਆਂ, ਇਹ ਦੇਖਣ ਨੂੰ ਮਿਲਦੀਆਂ ਵਾ। ਤੇ ਅਸੀਂ ਪੂਰੇ ਕ੍ਰਿਸਚਨ ਭਾਈਚਾਰੇ ਵੱਲੋਂ ਇਹ ਚਾਹੁੰਦੇ ਆ ਕਿ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ, ਉਹਨਾਂ 'ਤੇ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਬਣਦੀ ਕਾਰਵਾਈ ਕਰਕੇ ਅਮਲ 'ਚ ਲਿਆ ਕੇ।
ਜੇਕਰ ਬਾਈ ਚਾਂਸ ਦੋਸ਼ੀ ਨਾ ਫੜੇ ਜਾਣ ਤੇ ਤੁਹਾਡੀ ਸੰਸਥਾ ਵੱਲੋਂ ਕੀ ਹੋਊਗਾ?
ਦੇਖੋ, ਜੇ ਦੋਸ਼ੀ ਨਾ ਫੜੇ ਜਾਣ ਤਾਂ ਫਿਰ ਹੋ ਸਕਦਾ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਲੋਕ ਆ, ਇਹ ਸੜਕਾਂ 'ਤੇ ਵੀ ਆ ਸਕਦੇ ਆ। ਤੇ ਜਿੱਦਾਂ ਵੀ ਆਪਣਾ ਹੈਗਾ ਵਾ, ਅਸੀਂ ਕਹਿੰਦੇ ਅਸੀਂ ਸ਼ਾਂਤੀ ਪਸੰਦ ਲੋਕ ਆ। ਕ੍ਰਿਸਚਨ ਭਾਈਚਾਰੇ ਸਾਡੇ ਜਿਹੜੇ ਮਸੀਹੀ ਧਰਮ ਦੇ ਵਿੱਚ ਸਿਰਫ ਸ਼ਾਂਤੀ ਰੱਖਣਾ ਚਾਹੁੰਦੇ ਆ ਕਿ ਅਸੀਂ ਸ਼ਾਂਤੀ ਪਸੰਦ ਲੋਕ ਆ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਰੋਡਾਂ 'ਤੇ ਆਈਏ ਤੇ ਦੂਜੇ ਧਰਮ ਦਾ ਕਿਸੇ ਦਾ ਵੀ ਉਹ ਕੋਈ ਟਾਰਗੇਟ ਇਹੋ ਜਿਹਾ ਹੁੰਦਾ ਤੇ ਯਕਦਮ ਰੋਡਾਂ 'ਤੇ ਆ ਜਾਂਦੇ ਆ। ਅਸੀਂ ਇਹੋ ਜਿਹੀ ਚੀਜ਼ ਨੂੰ ਜਿਹੜਾ ਥੋੜ੍ਹਾ ਪਸੰਦ ਨਹੀਂ ਕਰਦੇ। ਜੇ ਸਾਨੂੰ ਵਾਰ-ਵਾਰ ਇਸੇ ਤਰ੍ਹਾਂ ਟਾਰਗੇਟ ਕੀਤਾ ਗਿਆ ਤੇ ਜਾਂ ਜੋ ਸ਼ਰਾਰਤੀ ਅਨਸਰਾਂ ਨੇ ਇਸੇ ਤਰ੍ਹਾਂ ਕਰਦੇ ਰਹੇ, ਤੇ ਫਿਰ ਹੋ ਸਕਦਾ ਅਸੀਂ ਰੋਡਾਂ 'ਤੇ ਵੀ, ਇਹ ਪੰਜਾਬ ਲੈਵਲ 'ਤੇ ਤੇ ਪੂਰੇ ਦੇਸ਼ ਲੈਵਲ 'ਤੇ ਵੀ ਆਵਾਂਗੇ। ਜਿੱਦਾਂ ਵੀ ਸਾਡਾ ਜਿਹੜਾ ਇਹ ਪ੍ਰੋਗਰਾਮ ਅਗਲਾ ਸਾਡੇ ਪਾਸਟਰ ਜੀ ਇਹ ਖੋਜੇਵਾਲ ਦੀ ਧਰਤੀ ਤੋਂ ਜੋ ਸੰਦੇਸ਼ ਦੇਣਗੇ, ਉਹ ਅਸੀਂ ਕਰਾਂਗੇ ਜ਼ਰੂਰ।
ਸਵੇਰੇ ਮੌਕੇ ਤੇ ਆਇਆ ਜਦੋਂ ਮੈਨੂੰ ਪਤਾ ਲੱਗਾ, ਅਸੀਂ ਦੇਖਿਆ, ਚਲੋ ਜਿਹਨੇ ਕੀਤਾ ਇਹ ਮਾੜੀ ਗੱਲ ਕੀਤੀ ਆ। ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿੱਦਾਂ ਦੇ ਵੀ ਤੱਥ ਮੂਹਰੇ ਆਉਣਗੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਹੁੰਦੀਆਂ ਵਾ।
ਪਹਿਲਾਂ ਪੋਸਟਰ ਪਾੜਨ ਦਾ ਨਹੀਂ ਕੋਈ ਗੱਲ ਆਈ।
ਨਹੀਂ, ਉਹ ਜਿਵੇਂ ਕਿ ਇਹ ਚਰਚ ਵਾਲੇ ਦੇ ਐਲੀਗੇਸ਼ਨ ਵਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਆਏ ਤਾਂ ਚਲੋ ਵਿਰੋਧੀ ਪਾਰਟੀਆਂ ਕਰਦੀਆਂ ਰਹਿੰਦੀਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਹਾਇਰ ਅਫਸਰਾਂ ਨੂੰ ਦੱਸਿਆ, ਇਹਦੇ ਬਾਰੇ ਧਿਆਨ ਚ ਲਿਆਂਦਾ ਵਾ।
ਚਾਰ ਸਾਹਿਬ, ਕਿੰਨੇ ਕੁ ਪੋਸਟਰ ਪਾੜੇ ਤੇ ਕੇਸ ਕਿਵੇਂ ਅੰਦਾਜ਼ਾ ਪਾੜੇ ਹੈ ਜਿਹੜੇ?
ਨਹੀਂ, ਅੰਦਾਜ਼ਾ ਨਹੀਂ ਕੋਈ ਲਾਇਆ ਜਾਂਦਾ। ਜਦੋਂ ਸਾਨੂੰ ਸਵੇਰੇ ਮੈਨੂੰ 8 ਵਜੇ ਫੋਨ ਗਿਆ ਜੀ ਅੱਜ ਦਾ ਹੋਏ, ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਵਾ ਗੇਟ ਦੇ ਜਿਹੜੇ ਲੱਗੇ ਸੀ ਆਲੇ ਦੁਆਲੇ, ਉਹ ਪੱਟੇ ਵਾ।
ਮਸੀਹੀ ਭਾਈਚਾਰੇ ਦਾ ਕਹਿਣਾ ਕਿ ਜਦੋਂ ਵੀ ਕ੍ਰਿਸਮਸ ਹੁੰਦੀ ਹੈ, ਉਹਨਾਂ ਦਿਨਾਂ 'ਚ ਇੱਦਾਂ ਦੀ ਘਟਨਾਵਾਂ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਡਾ ਕੀ ਕਹਿਣਾ?
ਦੇਖੋ ਜੀ, ਅਸੀਂ ਤਾਂ ਦਿਨ ਰਾਤ ਗਸ਼ਤਾਂ ਕਰਦੇ ਹਾਂ, ਪਹਿਰਾ ਦਿੰਦੇ ਦਿਨ ਰਾਤ। ਚਲੋ ਫਿਰ ਵੀ ਸ਼ਰਾਰਤੀ ਅਨਸਰ ਜਿਹੜਾ ਮੌਕਾ ਦੇਖ ਕੇ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜਾ ਸਾਡੇ ਸਾਹਮਣੇ ਹੁੰਦਾ।
ਨਹੀਂ, ਫੇਰ ਵੀ ਕਿਉਂ ਵਾਰਦਾਤਾਂ ਫੇਰ ਵੀ ਕਿਉਂ ਇਹ ਘੱਟ ਜਾਂਦੀ ਹੈ?
ਜਿਨ੍ਹਾਂ ਦੇ ਬਿਆਨ ਲਿਖਾਉਂਦੇ, ਬਿਆਨ ਤੇ ਕਾਰਵਾਈ ਕਰਕੇ ਫਿਰ ਲੱਭਦੇ ਹਾਂ ਜਿਨ੍ਹਾਂ ਨੇ ਪਾੜਿਆ ਹੈ।
ਅਣਪਛਾਤੇ ਤੇ
ਅਣਪਛਾਤੇ ਦੇਵਾਂਗੇ, ਜੇ ਨਾ ਲਿਖਾਉਣਗੇ ਫਿਰ ਬਾਈ ਨੇਮ ਦੇਵਾਂਗੇ। ਜੇ ਹਜੇ ਨਹੀਂ ਪਤਾ ਲੱਗਾ, ਸਾਡੀ ਇਨਵੈਸਟੀਗੇਸ਼ਨ ਵਿੱਚ ਕਾਰਵਾਈ ਚੱਲ ਰਹੀ ਆ, ਪਰ ਹਜੇ ਕੋਈ ਪਤਾ ਨਹੀਂ ਲੱਗਾ।
ਕੀ ਉਸ ਜਗ੍ਹਾ ਤੇ ਤੁਹਾਡੀ ਸਿਕਿਉਰਿਟੀ ਲੱਗੇਗੀ ਹੁਣ ਦੁਬਾਰਾ?
ਕਰਾਂਗੇ, ਪੈਰਵਾਈ ਕਰਾਂਗੇ।
ਪੋਸਟਰ ਫਾੜਨ ਦੀ ਕੋਈ ਪਹਿਲੇ ਵੀ ਕੋਈ ਕੰਪਲੇਂਟ ਆਈਆਂ?
ਨਹੀਂ, ਪੋਸਟ ਪਾਉਣ ਦੀ ਨਹੀਂ, ਉੱਦਾਂ ਇਹਨਾਂ ਇਸ ਭਾਈਚਾਰੇ ਨਾਲ ਪਹਿਲਾਂ ਵੀ ਕੰਪਲੇਂਟਾਂ ਆਈਆਂ ਵਾ।
ਜੀ।
ਪੋਸਟ ਪਾਉਣ ਦੀ ਪਹਿਲੀ ਵਾਰੀ ਆਈ ਹੈ।
ਤਾਂ ਸਰ, ਹੁਣ ਇਹਨਾਂ ਦੀ ਕੰਪਲੇਂਟ ਨੋਟ ਕਰ ਲਈ ਹੈ, ਤਾਂ ਉੱਚ ਅਧਿਕਾਰੀਆਂ ਨੂੰ ਕੀ ਜਾਣੂ ਕਰਵਾ ਚੁੱਕੇ ਹੋ ਤੁਸੀਂ?
SHO ਸਾਹਿਬ ਨੂੰ ਜਾਣੂ ਕਰਾਤਾ ਜੀ।
ਸਰ, ਇਹਨਾਂ ਦਾ ਇਹ ਵੀ ਕਹਿਣਾ ਹੈਗਾ ਜੇ ਕਿ ਇਨਸਾਫ ਨਾ ਮਿਲਿਆ, ਆਉਣ ਵਾਲੇ ਟਾਈਮ ਤੇ ਪ੍ਰੋਟੈਸਟ ਵੀ ਕੀਤਾ ਜਾਊਗਾ, ਜਿਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਊਗੀ।
ਨਹੀਂ ਜੀ, ਅਸੀਂ ਜ਼ਿੰਮੇਵਾਰੀ ਨਾਲ ਕੰਮ ਕਰਾਂਗੇ। ਅਸੀਂ ਜਿਨ੍ਹਾਂ ਨੇ ਵੀ ਇਹ ਪੋਸਟ ਪਾੜਿਆ, ਉਹਨਾਂ ਨੂੰ ਲੱਭਦੇ ਹਾਂ।